ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਵਾਰਿਓ, ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਇਤਿਹਾਸ ਸਰਵਣ ਕਰਦੇ ਹਾਂ। ਦਸ਼ਮ ਪਾਤਸ਼ਾਹ ਉਹਨਾਂ ਦੇ ਜੀਵਨ ਵਿੱਚੋਂ ਸਾਖੀ ਜੰਗ ਦਾ ਬਿਗਲ ਵੱਜਣਾ। ਇੱਕ ਜਥਾ ਯੋਧਿਆਂ ਦੇ ਅੱਗੇ ਭੇਜ ਕੇ ਸਤਿਗੁਰੂ ਜੀ ਨੇ ਕੁਝ ਯੋਧਿਆਂ ਨੂੰ ਪਿੱਛੇ ਕਿਲੇ ਦੀ ਰਾਖੀ ਵਾਸਤੇ ਨਿਯੁਕਤ ਕਰਕੇ ਅਰਦਾਸਾ ਸੋਧਿਆ ਅਤੇ ਇੱਕ ਵੱਡੀ ਤੇਜ਼ ਧਾਰ ਕਿਰਪਾਨ ਗਲੇ ਵਿੱਚ ਪਹਿਨ ਲਈ, ਤੀਰਾਂ ਦਾ ਇੱਕ ਭੱਥਾ ਦੂਜੇ ਪਾਸੇ ਕਮਰ ਕੱਸਾ ਕਰ ਲਿਆ। ਇਹ ਉਸ ਵੇਲੇ ਦੀ ਗੱਲ ਹੈ ਜਦੋਂ ਭੰਗਾਣੀ ਦੇ ਮੈਦਾਨ ਵਿੱਚ ਦੁਸ਼ਮਣਾਂ ਦਾ ਅੱਗਾ ਰੋਕ ਕੇ ਸਿੱਖ ਖੜੇ ਹੋ ਗਏ ਸਨ। ਇੱਕ ਵੱਡਾ ਸਖਤ ਧਨੁਸ਼ ਹੱਥ ਵਿੱਚ ਫੜ ਕੇ ਆਪ ਜੀ ਆਪਣੇ ਬਲਵਾਨ ਸੁੰਦਰ ਘੋੜੇ ਅਤੇ ਅਸਵਾਰ ਹੋ ਕੇ ਸਾਰੀ ਸੈਨਾ ਨੂੰ ਨਾਲ ਲੈ ਕੇ ਧੌਸੇ ਉੱਤੇ ਦੋਹਰੀਆਂ ਚੋਟਾਂ ਮਾਰ ਕੇ ਮਾਰਾ ਬਕਾਰਾ ਤੇ ਨਾਅਰੇ ਲਾਉਂਦੇ ਹੋਏ ਜੰਗ ਅਸਥਾਨ ਨੂੰ ਬੜੇ ਚਾਅ ਅਤੇ ਉਤਸ਼ਾਹ ਨਾਲ ਚੱਲ ਪਏ। ਸਾਰੇ ਮਹਾਂਵੀਰ ਬੰਕੇ ਯੋਧਿਆਂ ਨੇ ਆਪਣੀ ਰੱਖਿਆ ਵਾਸਤੇ ਅਤੇ ਦੁਸ਼ਮਣ ਦਾ ਪ੍ਰਹਾਰ ਕਰਨ ਵਾਸਤੇ ਬੜੇ ਉਤਸ਼ਾਹ ਨਾਲ ਸ਼ਸਤਰ ਸਜਾ ਕੇ ਘੋੜਿਆਂ ਦੀ ਸਵਾਰੀ ਕਰ ਲਈ। ਸੈਨਾ ਦੇ ਘੋੜਿਆਂ ਦੀ ਤੌਰ ਨਾਲ ਜਿਤਨੀ ਧੂੜ ਉੱਡੀ ਕਿ ਸੂਰਜ ਦਾ ਚਾਨਣਾ ਦਿਸਣੇ ਵੀ ਹਟ ਗਿਆ। ਵੱਧ ਵਧਾ ਕੇ ਸੂਰਮੇ ਘੋੜਿਆਂ ਨੂੰ ਕੁਦਾਉਂਦੇ ਅਤੇ ਮਾਰਾ ਬਕਾਰਾ ਮਾਰ ਸੌ ਮਾਰ ਸੌ ਪੁਕਾਰਦੇ ਜਾਂਦੇ ਭੰਗਾਣੀ ਪਹੁੰਚ ਗਏ। ਅੱਗੋਂ ਦਇਆ ਰਾਮ ਨੇ ਗੁਰੂ ਜੀ ਨੂੰ ਮਿਲ ਕੇ ਆਖਿਆ, ਗੁਰੂ ਜੀ ਵੇਖੋ, ਦੁਸ਼ਮਣ ਦੀ ਸੈਨਾ ਕਤਾਰ ਬੰਨ੍ਹ ਕੇ ਖੜੀ ਹੈ। ਪਠਾਨ ਜਿਹੜੇ ਨਮਕ ਹਰਾਮ ਹੋ ਕੇ ਪਹਾੜੀਆਂ ਨਾਲ ਜਾ ਰਲੇ, ਉਹ ਸੱਜੇ ਹੱਥ ਘੇਰਾ ਬੰਨ੍ਹ ਕੇ ਖੜੋਤੇ ਹੋਏ ਹਨ। ਸਭ ਤੋਂ ਪਿੱਛੇ ਫਤਿਹ ਸ਼ਾਹ ਖੜਾ ਹੈ, ਅੱਗੇ ਆਉਣ ਤੋਂ ਡਰ ਰਿਹਾ ਹੈ। ਰਾਜਾ ਹਰੀ ਚੰਦ ਹੰਡੂਰੀਆ ਬਾਣ ਵਿੱਦਿਆ ਵਿੱਚ ਨਿਪੁੰਨ ਹੈ, ਕ੍ਰੋਧ ਨਾਲ ਅੱਗੇ ਹੋ ਕੇ ਖੜਾ ਹੈ। ਇਹ ਬੜਾ ਯੋਧਾ ਹੈ, ਇਸ ਦੀ ਸਾਰੇ ਸੂਰਮੇ ਸ਼ਲਾਘਾ ਕਰਦੇ ਹਨ। ਸਤਿਗੁਰੂ ਜੀ ਨੇ ਦਇਆ ਰਾਮ ਦੀ ਗੱਲ ਸੁਣ ਕੇ ਦੁਸ਼ਮਣ ਦੀ ਫੌਜ ਨੂੰ ਨਜ਼ਰ ਮਾਰ ਕੇ ਵੇਖਿਆ।
ਇੰਨੀ ਗੱਲ ਹੁੰਦੀ ਹੀ ਸੀ ਕਿ ਇੱਕ ਵੱਡਾ ਫੌਜੀ ਟੋਲਾ ਆਇਆ, ਜਿਸ ਨੇ ਬੰਦੂਕਾਂ ਚਲਾ ਕੇ ਰੌਲਾ ਪਾ ਦਿੱਤਾ। ਨੰਦ ਚੰਦ ਨੇ ਕਿਹਾ, ਵੇਖੋ ਪਾਤਸ਼ਾਹ ਜੀ, ਇਹ ਕੌਣ ਹੈ? ਇਸ ਨੇ ਪਹਾੜੀ ਰਾਜਿਆਂ ਦੀ ਸੈਨਾ ਨੂੰ ਮਾਰ ਕੇ ਜ਼ਖਮੀ ਕਰ ਦਿੱਤਾ ਹੈ। ਇੰਨੇ ਚਿਰ ਨੂੰ ਅੱਗੇ ਇੱਕ ਸਿਪਾਹੀ ਆਇਆ, ਜਿਸ ਨੇ ਗੁਰੂ ਜੀ ਨੂੰ ਨਮਸਕਾਰ ਕਰਕੇ ਦੱਸਿਆ ਕਿ ਪੀਰ ਬੁੱਧੂ ਸ਼ਾਹ ਆਪਣੇ ਪੁੱਤਰ ਅਤੇ 700 ਸਿਪਾਹੀ ਲੈ ਕੇ ਹਾਜ਼ਰ ਹੋਇਆ ਹੈ, ਜੋ ਦੁਸ਼ਮਣ ਨਾਲ ਜੰਗ ਕਰ ਰਿਹਾ ਹੈ। ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਆਪਣੇ ਯੋਧਿਆਂ ਨੂੰ ਆਖਿਆ, ਤੁਸੀਂ ਪਹਾੜੀਏ ਬੜੇ ਜ਼ੋਰ ਦਾ ਭਿਆਨਕ ਹੱਲਾ ਕਰਦੇ ਪਏ। ਇਕੱਠੇ ਹੋਏ ਜ਼ੋਰਦਾਰ ਹੱਲਾ ਬੋਲਿਆ, ਦੁਸ਼ਮਣ ਉੱਤੇ ਪੈ ਜਾਓ। ਹੁਕਮ ਸੁਣਦਿਆਂ ਹੀ ਸਗੋਂ ਸ਼ਾਹ ਨੇ ਆਪਣੇ ਸਾਥੀਆਂ ਨਾਲ ਹੱਲਾ ਬੋਲ ਵੈਰੀਆਂ ਨੂੰ ਗੋਲੀਆਂ ਮਾਰ ਭੁੰਨ ਸੁੱਟਿਆ। ਜੈਸਾ ਕਿ ਫਤਿਹ ਸ਼ਾਹ ਨੇ ਰਾਜਾ ਹਰੀਚੰਦ ਨੂੰ ਕਿਹਾ ਕਿ ਉਹਨਾਂ 500 ਪਠਾਨਾਂ ਨੂੰ ਆਖੋ ਕਿ ਅੱਗੇ ਹੋ ਕੇ ਲੜ ਕੇ ਆਪਣਾ ਹੱਥ ਵਿਖਾਉਣ। ਹਰੀਚੰਦ ਨੇ ਕਿਹਾ, ਏ ਪਠਾਨੋ, ਤੁਹਾਨੂੰ ਗੁਰੂ ਜੀ ਦੇ ਸਾਰੇ ਭੇਦ ਦਾ ਪਤਾ ਹੈ। ਅੱਗੇ ਹੋ ਕੇ ਚੰਗੀ ਤਰ੍ਹਾਂ ਸ਼ਸਤਰ ਚਲਾਓ। ਤੁਸਾਂ ਕਿਹਾ ਸੀ ਕਿ ਸਾਨੂੰ ਲੁੱਟ ਮਾਫ ਕਰ ਦਿਓ, ਅਸੀਂ ਇਕੱਲੇ ਹੀ ਗੁਰੂ ਜੀ ਨਾਲ ਟਾਕਰਾ ਕਰਾਂਗੇ। ਹੁਣ ਤੁਸੀਂ ਅੱਗੇ ਹੋ ਕੇ ਗੁਰੂ ਨਾਲ ਲੜਦੇ ਕਿਉਂ ਨਹੀਂ? ਫਤਿਹ ਸ਼ਾਹ ਨੇ ਭੀਖਣ ਖਾਂ ਨੂੰ ਕਿਹਾ, ਹੁਣ ਦੇਰ ਕਿਉਂ ਕੀਤੀ ਜੇ? ਲੁਕ ਕੇ ਖੜ੍ਹੇ ਹੋ ਰਹੇ ਹੋ। ਤੁਹਾਨੂੰ ਲੁੱਟ ਮਾਫ ਹੈ, ਅੱਗੇ ਹੋ ਕੇ ਘਸਮਾਨ ਜੰਗ ਕਰੋ। ਫਤਿਹ ਸ਼ਾਹ ਪਾਸੋਂ ਇਹ ਸੁਣ ਕੇ ਭੀਖਣ ਸ਼ਾਹ ਆਪਣੇ ਸਾਥੀ ਲੈ ਕੇ ਅੱਗੇ ਵਧਿਆ ਤੇ ਕਿਹਾ ਕਿ ਹੱਲਾ ਕਰਕੇ ਇੱਕ ਵਾਰ ਹੀ ਪਾ ਕੇ ਦੁਸ਼ਮਣ ਨੂੰ ਪਿੱਛੇ ਭਜਾ ਦਿਓ ਅਤੇ ਪੌਂਟਾ ਜਾ ਕੇ ਲੁੱਟ ਲਵੋ। ਪਠਾਨਾਂ ਦਾ ਹੱਲਾ ਦੇਖ ਕੇ ਦਇਆ ਰਾਮ ਤੇ ਨੰਦ ਚੰਦ ਆਪਣੇ ਜਥਿਆਂ ਨੂੰ ਲੈ ਕੇ ਅੱਗੇ ਹੋਏ। ਆਹਮੋ ਸਾਹਮਣੇ ਹੋ ਕੇ ਦੋਹਾਂ ਪਾਸਿਆਂ ਤੋਂ ਸ਼ਸਤਰ ਚੱਲਣੇ ਆਰੰਭ ਹੋ ਗਏ ਅਤੇ ਸੂਰਮੇ ਫੱਟੜ ਹੋ ਹੋ ਕੇ ਡਿੱਗਣ ਲੱਗੇ। ਉੱਥੇ ਗੁਰੂ ਜੀ ਪਾਸ ਉਸ ਵੇਲੇ ਇੱਕ ਲਾਲ ਚੰਦ ਮੱਝਾਂ ਦਾ ਚਾਰੂ ਖੜ੍ਹਾ ਸੀ। ਉਸ ਨੇ ਬੇਨਤੀ ਕੀਤੀ, ਗੁਰੂ ਜੀ, ਮੈਨੂੰ ਆਗਿਆ ਦਿਓ, ਮੈਂ ਵੀ ਸੰਗੋ ਸ਼ਾਹ ਹੋਰਾਂ ਦੇ ਨਾਲ ਹੋ ਕੇ ਪਠਾਣਾਂ ਨੂੰ ਮਾਰਾਂ। ਗੁਰੂ ਜੀ ਨੇ ਹੱਸ ਕੇ ਕਿਹਾ, ਤੂੰ ਵੀ ਦੌੜ ਕੇ ਜਾ ਅਤੇ ਆਪਣੇ ਤਿੱਖੇ ਤੀਰ ਚਲਾ ਕੇ ਪਠਾਨਾਂ ਨੂੰ ਮਾਰ ਕੇ ਮੁਕਾਉਣਾ ਕਰ। ਲਾਲ ਚੰਦ ਨੇ ਕ੍ਰੋਧ ਨਾਲ ਲਾਲ ਹੋ ਕੇ ਆਪਣੇ ਘੋੜੇ ਨੂੰ ਅੱਗੇ ਕਰਕੇ ਪਠਾਣਾਂ ਨੂੰ ਮਾਰ-ਮਾਰ ਕੇ।
ਆਹੂ ਲਾਹ ਦਿੱਤੇ। ਸੰਗੋ ਸ਼ਾਹ ਤੇ ਮਾਹਰੀ ਚੰਦ ਨੇ ਵੀ ਪਠਾਨਾਂ ਉੱਤੇ ਤੀਰਾਂ ਦੀ ਬਹੁਤ ਵਰਖਾ ਕੀਤੀ। ਜਦ ਸੰਗੋ ਸ਼ਾਹ ਨੇ ਵੇਖਿਆ ਕਿ ਮਾਹਰੀ ਚੰਦ ਪਠਾਨਾਂ ਦੇ ਘੇਰੇ ਵਿੱਚ ਆ ਗਿਆ ਹੈ, ਤਾਂ ਉਸਨੇ ਇੱਕਸਾਰ ਪਠਾਣਾਂ ਉੱਤੇ ਹੱਲਾ ਬੋਲ ਕੇ ਕਈਆਂ ਨੂੰ ਜ਼ਖਮੀ ਕਰਕੇ ਆਪਣੇ ਭਾਈ ਮਾਹਰੀ ਚੰਦ ਨੂੰ ਉਹਨਾਂ ਦੇ ਘੇਰੇ ਵਿੱਚੋਂ ਕੱਢ ਲਿਆਂਦਾ। ਸਾਰੇ ਵੈਰੀ ਹੈਰਾਨ ਰਹਿ ਗਏ ਕਿ ਮਾਹਰੀ ਚੰਦ ਇੱਕ ਦੋ ਪਠਾਨਾਂ ਨੂੰ ਮਾਰ ਕੇ ਆਪ ਸਹੀ ਸਲਾਮਤ ਨਿਕਲ ਗਿਆ ਹੈ। ਦੋਹਾਂ ਪਾਸਿਆਂ ਤੋਂ ਆਹਮੋ ਸਾਹਮਣੇ ਡਟ ਕੇ ਗੋਲੀਆਂ ਤੇ ਬਾਣ ਚੱਲਣ ਲੱਗੇ ਅਤੇ ਫੇਰ ਘਸਮਾਨ ਦਾ ਯੁੱਧ ਹੋਣ ਲੱਗਾ। ਬੁੱਧੂ ਸ਼ਾਹ ਆਪਣੇ ਜਥੇ ਦੇ ਯੋਧਿਆਂ ਨੂੰ ਲੈ ਕੇ ਰਾਜੇ ਫਤਿਹ ਸ਼ਾਹ ਦੀ ਜਿਹੜੀ ਪਿੰਡਾਂ ਦੀ ਛੇੜ ਇੱਕ ਪਾਸਾ ਮੱਲ ਕੇ ਖੜੋਤੀ ਹੋਈ ਸੀ, ਉਸ ਉੱਤੇ ਟੁੱਟ ਕੇ ਪੈ ਗਿਆ। ਉਹਨਾਂ ਨੂੰ ਤੀਰਾਂ ਗੋਲੀਆਂ ਨਾਲ ਐਸਾ ਘੇਰਾ ਪਾਇਆ ਕਿ ਉਹਨਾਂ ਨੂੰ ਹੋਰ ਕਿਸੇ ਪਾਸੇ ਜਾਣ ਨਾ ਦਿੱਤਾ। ਸੂਰਮਿਆਂ ਅੱਗੇ ਯੁੱਧ ਦੇ ਮਾਰੂ ਢੋਲ ਵੱਜ ਰਹੇ ਹਨ ਅਤੇ ਯੋਧੇ ਮਾਰ ਲਓ, ਮਾਰ ਲਓ ਪੁਕਾਰਦੇ ਹੋਏ ਵੈਰੀਆਂ ਤੇ ਟੁੱਟ ਟੁੱਟ ਕੇ ਪੈਂਦੇ ਹਨ। ਦੋਹਾਂ ਪਾਸਿਆਂ ਤੋਂ ਯੋਧਿਆਂ ਦੇ ਜ਼ਖਮਾਂ ਵਿੱਚੋਂ ਲਹੂ ਵਗ ਵਗਦੇ ਧਰਤੀ ਲਾਲ ਹੋ ਗਈ। ਮਰਿਆਂ ਹੋਇਆਂ ਦਾ ਮਾਸ ਖਾਣ ਵਾਸਤੇ ਗਿਰਝਾਂ ਆਕਾਸ਼ ਵਿੱਚ ਪੋ ਰਹੀਆਂ ਸਨ। ਪਹਾੜੀਏ ਬੜੇ ਜ਼ੋਰ ਦਾ ਭਿਆਨਕ ਹੱਲਾ ਕਰਕੇ ਪਏ, ਪਰ ਬੁੱਧੂ ਸ਼ਾਹ ਨੇ ਕਿਸੇ ਨੂੰ ਅੱਗੇ ਨਾ ਵਧਣ ਦਿੱਤਾ। ਸਗੋਂ ਬੁੱਧੂ ਸ਼ਾਹ ਦੇ ਮੁਰੀਦਾਂ ਨੇ ਸ਼ਸਤਰਾਂ ਤੇ ਵਾਰ ਕਰਕੇ ਕਈਆਂ ਵੈਰੀਆਂ ਨੂੰ ਮਾਰ ਮੁਕਾਇਆ। ਬੁੱਧੂ ਸ਼ਾਹ ਆਪ ਆਪਣੇ ਚਹੁੰ ਪੁੱਤਰਾਂ ਨੂੰ ਲੈ ਕੇ ਵੈਰੀਆਂ ਉੱਤੇ ਝੜਪ ਪਿਆ ਅਤੇ ਬਹੁਤ ਸਾਰੇ ਪਹਾੜੀਏ ਮੌਤ ਦੇ ਘਾਟ ਉਤਾਰ ਦਿੱਤੇ। ਇਹ ਹੱਲਾ ਇੰਨਾ ਸਖਤ ਸੀ ਕਿ ਪਹਾੜੀਏ ਇਸ ਨੂੰ ਸਹਾਰ ਨਾ ਸਕੇ ਅਤੇ ਆਪਾ ਬਚਾਉਣ ਵਾਸਤੇ ਭੱਜਣ ਲੱਗ ਪਏ। ਰਾਜਾ ਗੁਲੇਰੀਆ ਗੋਪਾਲ ਚੰਦ ਆਪਣੇ ਜਵਾਨਾਂ ਨੂੰ ਭੱਜਦਾ ਵੇਖ ਕੇ ਇੱਕ ਜੱਥਾ ਲੈ ਕੇ ਆਪ ਅੱਗੇ ਹੋਇਆ ਤਾਂ ਉਸ ਨਾਲ ਬੁੱਧੂ ਸ਼ਾਹ ਦੇ ਪੁੱਤਰ ਅੱਗੇ ਹੋ ਕੇ ਲੜਨ ਲੱਗੇ। ਉਹਨਾਂ ਨੇ ਐਸੀ ਤਲਵਾਰ ਵਾਹੀ ਕਿ ਵੇਖਣ ਵਾਲੇ ਹੈਰਾਨ ਰਹਿ ਗਏ। ਕਈ ਵੈਰੀਆਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਆਪਣੇ ਆਦਮੀਆਂ ਨੂੰ ਬਹੁ ਗਿਣਤੀ ਵਿੱਚ ਮਰਦਾ ਵੇਖ ਕੇ ਗੋਪਾਲ ਚੰਦ ਗੁੱਸਾ ਖਾ ਕੇ ਪੈ ਗਿਆ। ਉਸਨੇ ਪੀਰ ਦੇ ਪੁੱਤਰ ਨੂੰ ਘੇਰ ਲਿਆ। ਜਦ ਸਤਿਗੁਰੂ ਜੀ ਨੇ ਪੀਰ ਦੇ ਪੁੱਤਰ ਨੂੰ ਦੁਸ਼ਮਣ ਦੇ ਘੇਰੇ ਵਿੱਚ ਆਇਆ ਵੇਖਿਆ ਤਾਂ ਉਹਨਾਂ ਨੇ ਮਾਮਾ ਕਿਰਪਾਲ ਨੂੰ ਆਖਿਆ ਕਿ ਉਹਨਾਂ ਦੀ ਮਦਦ ਲਈ ਛੇਤੀ ਯੋਧੇ ਭੇਜੋ।
ਮਾਮਾ ਕਿਰਪਾਲ ਇਹ ਗੱਲ ਸੁਣਦਾ ਹੀ ਘੋੜਾ ਦੌੜਾ ਕੇ ਅੱਗੇ ਹੋ ਕੇ ਸ਼ਸਤਰ ਵਾਹੁਣ ਲੱਗ ਪਿਆ ਅਤੇ ਵੈਰੀਆਂ ਵਿੱਚ ਭਗਦੜ ਪਾ ਦਿੱਤੀ। ਰਾਜਾ ਗੋਪਾਲ ਚੰਦ ਨੇ ਇੱਕ ਅਜਿਹਾ ਤੀਰ ਬੁੱਧੂ ਸ਼ਾਹ ਦੇ ਲੜਕੇ ਦੀ ਛਾਤੀ ਵਿੱਚ ਮਾਰਿਆ, ਜਿਸ ਨਾਲ ਉਹ ਸੂਰਮਾ ਰਣ ਖੇਤਰ ਵਿੱਚ ਸ਼ਹੀਦ ਹੋ ਗਿਆ। ਉਸ ਨੂੰ ਚੁੱਕਣ ਵਾਸਤੇ ਦੋਹਾਂ ਪਾਸਿਆਂ ਤੋਂ ਤਲਵਾਰ ਤੇ ਨੇਜਿਆਂ ਦੇ ਵਾਰ ਚੱਲਣ ਲੱਗੇ। ਅੰਤ ਨੂੰ ਬੁੱਧੂ ਸ਼ਾਹ ਦੇ ਮੁਰੀਦਾਂ ਨੇ ਉਸ ਦੇ ਪੁੱਤਰ ਦੀ ਲੋਥ ਨੂੰ ਚੁੱਕ ਕੇ ਲੈ ਆਂਦਾ। ਫੇਰ ਗੋਪਾਲ ਚੰਦ ਦੇ ਸਾਹਮਣੇ ਹੋ ਕੇ ਮਾਮਾ ਕਿਰਪਾਲ ਤੇ ਤੀਰਾਂ ਦੀ ਵਰਖਾ ਕਰਕੇ ਉਸ ਦੇ ਸੂਰਮਿਆਂ ਵਿੱਚੋਂ ਹਲਚਲ ਪਾ ਦਿੱਤੀ। ਉਹ ਭੱਜਣ ਲੱਗ ਪਏ। ਇਹ ਵੇਖ ਰਾਜਾ ਗੋਪਾਲ ਚੰਦ ਨੇ ਅੱਗੇ ਹੋ ਕੇ ਮਾਮਾ ਕਿਰਪਾਲ ਨੂੰ ਤੀਰ ਮਾਰਿਆ, ਜੋ ਕਿਰਪਾਲ ਚੰਦ ਦੇ ਘੋੜੇ ਦੀ ਕਾਠੀ ਵਿੱਚ ਖੁੱਭ ਗਿਆ। ਇਹ ਤੀਰ ਦਾ ਵਾਰ ਬਚਾ ਕੇ ਮਾਮਾ ਕਿਰਪਾਲ ਨੇ ਗੋਪਾਲ ਚੰਦ ਨੂੰ ਆਖਿਆ, ਰਾਜਾ, ਹੁਣ ਤਕੜਾ ਹੋ ਕੇ ਲੈ ਤੀਰ ਆਇਆ ਈ। ਇਹ ਆਖ ਕੇ ਜਦ ਮਾਮਾ ਕਿਰਪਾਲ ਨੇ ਤੀਰ ਮਾਰਿਆ ਤਾਂ ਉਹ ਗੋਪਾਲ ਚੰਦ ਦੇ ਘੋੜੇ ਦੇ ਕੰਨ ਪਾਸ ਜਾ ਲੱਗਾ, ਜਿਸ ਨਾਲ ਘੋੜਾ ਤਲਫ ਕੇ ਧਰਤੀ ਤੇ ਡਿੱਗ ਪਿਆ। ਗੋਪਾਲ ਚੰਦ ਘੋੜੇ ਨੂੰ ਛੱਡ ਕੇ ਪਿੱਛੇ ਆਪਣੀ ਫੌਜ ਵਿੱਚ ਜਾ ਵੜਿਆ। ਇਸ ਤਰ੍ਹਾਂ ਵੈਰੀ ਦਲਾਂ ਨੂੰ ਹੌਲਿਆਂ ਕਰਕੇ ਸੂਰਮੇ ਆਪੋ ਆਪਣੇ ਥਾਂ ਉੱਤੇ ਟਿਕ ਕੇ ਗੋਲੀ ਅਤੇ ਤੀਰਾਂ ਦਾ ਮੀਂਹ ਵਰਸਾਉਣ ਲੱਗੇ। ਜਦ ਸਤਿਗੁਰੂ ਜੀ ਨੂੰ ਬੁੱਧੂ ਸ਼ਾਹ ਦੇ ਪੁੱਤਰ ਦੇ ਸ਼ਹੀਦ ਹੋਣ ਦਾ ਪਤਾ ਲੱਗਾ ਤਾਂ ਆਪ ਜੀ ਨੇ ਸੂਰਮੇ ਦੀ ਬਹੁਤ ਉਸਤਤ ਕੀਤੀ ਅਤੇ ਬੁੱਧੂ ਸ਼ਾਹ ਨੂੰ ਧੀਰਜ ਦਿੰਦੇ ਕਿਹਾ ਕਿ ਤੁਸਾਂ ਆਪਣੀ ਲਾਜ ਰੱਖ ਲਈ ਹੈ। ਫਿਰ ਹੰਡੂਰੀਆ ਰਾਜਾ ਚੁੰਦੇਲ ਬਹੁਤ ਸਾਰਾ ਦਲ ਲੈ ਕੇ ਤੀਰਾਂ ਬੰਦੂਕਾਂ ਨਾਲ ਗੁਰੂ ਜੀ ਸੈਨਾ ਤੇ ਹੱਲਾ ਕਰਨ ਵਾਸਤੇ ਤਿਆਰ ਹੋਇਆ। ਇੱਧਰ ਪੰਜੇ ਭਾਈ ਸੰਗੋ ਸ਼ਾਹ ਆਦਿ ਰਣਜੀਤ ਨਗਾਰੇ ਨੂੰ ਡੰਕਾ ਮਾਰ ਕੇ ਮਾਰੋ ਮਾਰ ਕੇ ਬੋਲਿਆਂ ਨਾਲ ਵੀਰ ਨਾਲ ਟੱਕਰ ਵਾਸਤੇ ਖੜ੍ਹੇ ਹੋ ਗਏ। ਸਤਿਗੁਰੂ ਜੀ ਨੇ ਦੋਹਾਂ ਪਾਸਿਆਂ ਦੇ ਸੂਰਮਿਆਂ ਨੂੰ ਵੇਖ ਕੇ ਬੜੇ ਉਤਸ਼ਾਹ ਤੇ ਉੱਦਮ ਨਾਲ ਬਹੁਤ ਸਾਰੇ ਤੀਰ ਅਤੇ ਬੰਦੂਕਾਂ ਦੀ ਮਾਰ ਦੁਸ਼ਮਣ ਦਲਾਂ ਉੱਤੇ ਕੀਤੀ। ਗੁਰੂ ਜੀ ਦੇ ਯੋਧਿਆਂ ਵੱਲੋਂ ਅਜਿਹਾ ਭਾਰੀ ਹੱਲਾ ਵੇਖ ਕੇ ਰਾਜਾ ਫਤਿਹ ਸ਼ਾਹ ਨੇ ਆਪਣਾ ਇੱਕ ਆਦਮੀ ਭੀਖਣ ਸ਼ਾਹ, ਹਯਾਤ ਖਾਂ ਅਤੇ ਨਿਜਾਬਤ ਖਾਂ ਤਿੰਨ ਪਠਾਣ ਸਰਦਾਰਾਂ ਪਾਸ ਭੇਜਿਆ ਅਤੇ ਆਖਿਆ ਕਿ ਤੁਸੀਂ ਕਹਿੰਦੇ ਸੀ ਗੁਰੂ ਜੀ ਪਾਸ ਸਾਡੇ ਪਿੱਛੋਂ ਗਵਾਰ ਲੋਕ ਹੀ ਰਹਿ ਗਏ ਹਨ, ਜੋ ਸ਼ਸਤਰ ਵਿੱਦਿਆ ਬਿਲਕੁਲ ਨਹੀਂ ਜਾਣਦੇ। ਹੁਣ ਤੁਸੀਂ ਉਹਨਾਂ ਗੁਦਾਰਾਂ ਉੱਤੇ ਹੱਲਾ ਕਿਉਂ ਨਹੀਂ ਕਰਦੇ? ਤੁਹਾਨੂੰ ਲੁੱਟ ਮਾਫ਼ ਹੈ, ਫਤਿਹ ਪਾਓ ਤੇ ਗੁਰੂ ਦਾ ਖਜ਼ਾਨਾ ਲੁੱਟੋ। ਫਤਿਹ ਸ਼ਾਹ ਦੀ ਇਹ ਗੱਲ ਸੁਣ ਕੇ ਭੀਖਣ ਸ਼ਾਹ ਹੁਣ ਵੇਖੋ ਕੀ ਬਣਦਾ। ਹੁਣ ਇਹਨਾਂ ਵਿੱਚ 10-20 ਸੂਰਮੇ ਹੀ ਲੜਨ ਵਾਲੇ ਹਨ, ਉਹਨਾਂ ਨੂੰ ਹੁਣੇ ਮਾਰ ਕੇ ਫਤਿਹ ਦਾ ਡੰਕਾ ਵਜਾਵਾਂਗੇ। ਇਸ ਤਰ੍ਹਾਂ ਆਖ ਕੇ ਭੀਖਣ ਖਾਨ ਨੇ ਆਪਣੇ ਆਦਮੀਆਂ ਨੂੰ ਕਿਹਾ ਕਿ ਜ਼ੋਰ ਦਾ ਇੱਕ ਹੱਲਾ ਮਾਰੋ। ਇਹ ਸੁਣ ਕੇ ਹਯਾਤ ਖਾਂ ਅਤੇ ਭੀਖਣ ਖਾਂ ਨੇ ਬਹੁਤ ਜ਼ੋਰ ਦਾ ਹੱਲਾ ਮਾਰਿਆ। ਦੋਹਾਂ ਪਾਸਿਆਂ ਤੋਂ ਗੋਲੀਆਂ ਤੇ ਤੀਰਾਂ ਦੀ ਵਰਖਾ ਹੋਣ ਲੱਗੀ, ਜਿਸ ਨਾਲ ਬੇਅੰਤ ਸੂਰਮੇ ਫੱਟੜ ਹੋ ਗਏ। ਲਹੂ ਨਾਲ ਧਰਤੀ ਲਾਲ ਹੋ ਗਈ। ਧੜਾਂ ਉੱਤੋਂ ਸਿਰ ਹਾਂਡੀਆਂ ਵਾਂਗੂ ਡਿੱਗਦੇ ਜਾਂਦੇ ਹਨ। ਕੜਛੀਆਂ ਵਾਂਗੂ ਹੱਥ ਬਾਹਾਂ ਕੱਟੇ ਹੋਏ ਧਰਤੀ ਤੇ ਡਿੱਗੇ ਪਏ ਹਨ। ਜੋਗਣੀਆਂ ਲਹੂ ਪੀ ਰਹੀਆਂ ਹਨ ਅਤੇ ਗਿੱਦੜ ਆਦਿ ਮਾਸ ਖਾ ਖਾ ਕੇ ਉੱਪਰ ਜਾ ਰਹੇ ਹਨ। ਕੋਈ ਜ਼ਖਮੀ ਧਰਤੀ ਉੱਤੇ ਪਿਆ ਪਾਣੀ ਮੰਗ ਰਿਹਾ, ਕੋਈ ਤੜਫ ਰਿਹਾ ਹੈ। ਇਸ ਘਸਮਾਨ ਦੀ ਜੰਗ ਵਿੱਚ ਜਦ ਸੂਰਮੇ ਇੱਕ ਦੂਜੇ ਉੱਤੇ ਤਲਵਾਰਾਂ ਨਾਲ ਵਾਰ ਕਰ ਰਹੇ ਸਨ, ਉਸ ਸਮੇਂ ਮਹੰਤ ਕਿਰਪਾਲ ਨੇ ਆਖਿਆ, ਸਤਿਗੁਰੂ ਜੀਓ, ਜੇ ਆਗਿਆ ਦਿਓ ਤਾਂ ਮੈਂ ਹਯਾਤ ਖਾਨ ਨਾਲ ਟੱਕਰ ਲਵਾਂ। ਇਹ ਲੂਣ ਹਰਾਮ ਬਹੁਤ ਅੱਗੇ ਵਧਿਆ ਆ ਰਿਹਾ ਹੈ। ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਸੰਤ ਜੀ, ਤੁਹਾਡੇ ਪਾਸ ਕੋਈ ਸ਼ਸਤਰ, ਬੰਦੂਕ, ਤਲਵਾਰ, ਨੇਜਾ ਅਥਵਾ ਧਨੁੱਖ, ਬਾਣ ਆਦਿਕ ਨਹੀਂ ਹੈ, ਫਿਰ ਤੁਸੀਂ ਵੈਰੀ ਦਾ ਕਿਸ ਤਰ੍ਹਾਂ ਨਾਸ ਕਰਨਾ ਚਾਹੋਗੇ? ਮਹੰਤ ਕਿਰਪਾਲ ਨੇ ਕਿਹਾ, ਸਤਿਗੁਰੂ ਜੀਓ, ਮੇਰੇ ਮੋਢੇ ਆਹ ਜੋ ਮੋਢਾ ਡੰਡਾ ਹੈ, ਇਹ ਮੇਰਾ ਯੁੱਧ ਦਾ ਸ਼ਸਤਰ ਹੈ। ਇਸ ਦੇ ਇੱਕ ਵਾਰ ਨਾਲ ਹੀ ਤੁਹਾਡੀ ਕਿਰਪਾ ਨਾਲ ਮੈਂ ਹਯਾਤ ਖਾਨ ਦਾ ਸਿਰ ਫੇਹ ਦੇ ਸਕਦਾ ਹਾਂ। ਸਤਿਗੁਰੂ ਜੀ ਨੇ ਫਰਮਾਇਆ, ਜਾਓ ਸੰਤ ਜੀ, ਇਸ ਤਰ੍ਹਾਂ ਤੁਹਾਡੀ ਇੱਛਾ ਹੈ, ਹਯਾਤ ਖਾਨ ਨੂੰ ਮਾਰ ਮੁਕਾਓ। ਆਗਿਆ ਲੈ ਕੇ ਜਦ ਮਹੰਤ ਕਿਰਪਾਲ ਨੇ ਆਪਣੇ ਘੋੜੇ ਨੂੰ ਅੱਗੇ ਕਰਕੇ ਹਯਾਤ ਖਾਨ ਨੂੰ ਵੰਗਾਰਿਆ ਤਾਂ ਹਯਾਤ ਖਾਨ ਨੇ ਘੋੜਾ ਮੋੜ ਕੇ ਤੁਰੰਤ ਹੀ ਮਹੰਤ ਉੱਤੇ ਆਪਣੀ ਕਿਰਪਾਨ ਦਾ ਵਾਰ ਕੀਤਾ, ਜੋ ਮਹੰਤ ਦੇ ਕੁੱਤਕੇ ਉੱਤੇ ਵੱਜ ਕੇ ਦੋ ਟੋਟੇ ਹੋ ਗਈ। ਇਸ ਦੇ ਉੱਤਰ ਵਿੱਚ ਸਾਧੂ ਕਿਰਪਾਲ ਨੇ ਆਪਣੇ ਪੈਰਾਂ ਦਾ ਭਾਰ ਰਕਾਬਾਂ ਉੱਤੇ ਪਾ ਕੇ ਕਾਠੀ ਤੋਂ ਉੱਚਾ ਉੱਭਰ ਕੇ ਦੋਹਾਂ ਹੱਥਾਂ ਨਾਲ ਹਯਾਤ ਖਾਂ ਦੇ ਸਿਰ ਵਿੱਚ ਅਜਿਹਾ ਜ਼ੋਰ ਦੀ ਡੰਡਾ ਮਾਰਿਆ ਕਿ ਉਸ ਦਾ ਸਿਰ ਮਿੱਟੀ ਦੀ ਚਾਟੀ ਵਾਂਗੂ ਕਈ ਟੁਕੜੇ ਹੋ ਗਿਆ। ਸਤਿਗੁਰੂ ਜੀ ਨੇ ਇਸ ਦਾ ਵਰਣਨ ਆਪਣੀ ਜੀਵਨ ਕਥਾ ਬਚਿੱਤਰ ਨਾਟਕ ਵਿੱਚ ਇਸ ਤਰ੍ਹਾਂ ਕੀਤਾ ਹੈ। ਕਿਰਪਾਲ ਕੋਪੀਐ ਕੁਤਬੋ ਹੰਡੀ ਖਾਨ ਹਯਾਤ ਕੈ ਸੀਸ ਝਾਰੀ, ਉਠੀ ਸ਼ਿਸ਼ ਇਸ਼ੰ ਕੱਢਾ ਮੇਜੰ ਮਨੋ ਮਾਖੰ ਮਟਕੀ ਕਾਠ ਫੋਰੰਗ। ਅਰਥਾਤ ਕਿਰਪਾਲ ਚੰਦ ਨੇ ਗੁੱਸੇ ਨਾਲ ਆਪਣਾ ਕੁਤਬਾ ਸੰਭਾਲ ਕੇ ਹਯਾਤ ਖਾਂ ਦੇ ਸਿਰ ਵਿੱਚ ਮਾਰਿਆ। ਉਸ ਵਿੱਚੋਂ ਜ਼ੋਰ ਨਾਲ ਮਿੱਝ ਦੀਆਂ ਛਿੱਟਾਂ ਇਉਂ ਨਿਕਲੀਆਂ, ਜਿਸ ਤਰ੍ਹਾਂ ਕਿ ਕ੍ਰਿਸ਼ਨ ਨੇ ਮੱਖਣ ਦੀ ਮਟਕੀ ਭੰਨੀ ਹੈ। ਹਯਾਤ ਖਾਂ ਨੂੰ ਮਰਿਆ ਵੇਖ ਕੇ ਪਠਾਨਾਂ ਨੇ ਚਹੁੰ ਪਾਸਿਆਂ ਤੋਂ ਮਹੰਤ ਕਿਰਪਾਲ ਨੂੰ ਘੇਰ ਲਿਆ ਤੇ ਮਹੰਤ ਨੇ ਇੱਕ ਇੱਕ ਵਾਰ ਸਵਾਰ ਤੇ ਘੋੜੇ ਦੇ ਸਿਰ ਵਿੱਚ ਅਜਿਹਾ ਕੁਤਬਾ ਮਾਰਿਆ ਕਿ ਉਸ ਸਵਾਰ ਸਣੇ ਭੁੰਜੇ ਡਿੱਗ ਪਿਆ। ਇਸ ਸਮੇਂ ਜੀਤ ਮੱਲ ਨੇ ਅੱਗੇ ਹੋ ਕੇ ਮਹੰਤ ਦੀ ਸਹਾਇਤਾ ਕਰਕੇ ਉਸ ਨੂੰ ਪਠਾਣਾਂ ਵਿੱਚੋਂ ਕੱਢ ਕੇ ਲੈ ਆਂਦਾ। ਇਸ ਪ੍ਰਕਾਰ ਭਿਆਨਕ ਯੁੱਧ ਨਾਲ ਭੰਗਾਣੀ ਦੇ ਮੈਦਾਨ ਵਿੱਚੋਂ ਲੋਥਾਂ ਦੇ ਢੇਰ ਲੱਗ ਗਏ, ਘੋੜੇ ਸੱਖਣੇ ਹੋ ਗਏ, ਭੱਜੇ ਫਿਰਦੇ ਹਨ, ਲਹੂ ਨਾਲ ਪ੍ਰਿਥਵੀ ਲਾਲ ਹੋ ਗਈ।